ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੋ?
ਵਧੀਆ, ਠੀਕ ਠਾਕ ਜੀ।
ਵੀਰ ਜੀ, ਆਪਾਂ ਅੱਜ ਵੀਡੀਓ ਪਾਉਣ ਲੱਗੇ ਆਪਣੇ ਚੈਨਲ ਤੇ ਹੀ।
ਹਾਂਜੀ, ਆਪਣਾ ਚੈਨਲ ਹੈਗਾ ਜੀ ਮਨਜੋਤ ਕੌਰ ਖਹਿਰਾ।
ਹਾਂਜੀ।
ਤੇ ਬੜੇ ਬੜੇ ਚੰਗੇ ਤੁਹਾਨੂੰ ਪਸ਼ੂ ਹੁਣ ਵਿਖਾਇਆ ਕਰਾਂਗੇ ਅਸੀਂ ਆਪਣੇ ਚੈਨਲ ਤੇ ਜੀ।
ਤੇ ਆਪਣਾ ਐਡਰੈਸ ਵੀਰ ਜੀ?
ਐਡਰੈਸ ਪਿੰਡ ਪੰਧੇਰ, ਨਾ ਲੱਖਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਚਲੋ ਅੱਜ ਕੀ ਪੀਸ ਆ?
ਅੱਜ ਇੱਕ ਮਹੀਂ ਵਿਖਾਉਣ ਲੱਗੇ, ਹੁਣੇ ਸੂਈ ਇਹਦੇ ਪੰਜ ਕੁ ਮਿੰਟ ਹੋਏ ਆ।
ਪੰਜਾਂ ਮਿੰਟਾਂ ਦੀ ਮੱਝ ਸੂਈ।
ਇਹ ਵੀਰ ਜੀ ਤੀਜੇ ਸੂਏ ਪਈ ਸੂਈ ਆ।
ਹਾਂਜੀ।
ਹੁਣੇ ਸੂਈ ਹੈ, ਕੱਟਾ ਦਿੱਤਾ ਆ।
ਕਿੰਨਵੇਂ ਸੂਏ ਵੀਰ ਜੀ?
ਤੀਜੇ ਸੂਏ ਸੂਈ ਹੈ।
ਬਹੁਤ ਹੀ ਚੰਗੀ ਮੱਝ ਆ, ਪੰਦਰਾਂ ਚੌਦਾਂ ਲੀਟਰਾਂ ਵਾਲੀ। ਹੁਣੇ ਸੂਈ ਵੀਰ ਜੀ, ਪੰਜ ਕੁ ਮਿੰਟ ਦੀ ਹੁਣੇ ਖੇੜਿਆ। ਚੱਲ ਲੈ ਆਓ ਵੀਰ ਜੀ, ਲੈ ਆਓ, ਮਹੀਂ ਸੱਜਰ ਆ, ਲੈ ਆਓ। ਸਿੰਘ ਸੁੰਗ ਵੇਖ ਲਓ, ਬਹੁਤ ਚੰਗਾ ਹੈ ਮੱਝ ਦਾ।
ਹਾਂਜੀ ਵੀਰ।
ਕਿੰਨਾ ਕੁ ਦੁੱਧ ਪਾ ਦੂ ਲੱਖੇ ਵੀਰੇ?
ਦੁੱਧ ਪੰਦਰਾਂ ਕਿਲੋ ਦਊਗੀ ਜੀ।
ਪੰਦਰਾਂ ਕਿਲੋ ਦੁੱਧ ਦਊਗੀ ਵੀਰ ਜੀ। ਚਵਾ ਚੂ ਵੇਖ ਲਓ, ਬਹੁਤ ਹੀ ਚੰਗੀ ਮੱਝ ਆ ਵੀਰ ਜੀ, ਪੂਰੀ ਗਰੰਡਰ ਮਹੀਂ ਆ।
ਧਾਰਾਂ ਮਾਰਾਂ।